ਤੇ ਪੰਜਾਬ ਦੇ ਵਿੱਚ ਤੇਜ਼ ਮੀਂਹ ਨੇ ਮੌਸਮ ਬਦਲ ਦਿੱਤਾ ਹੈ। ਹੁਮਸ ਭਰੀ ਗਰਮੀ ਤੋਂ ਲੋਕਾਂ ਨੂੰ ਜਿਹੜਾ ਹੈ ਬਹੁਤ ਰਾਹਤ ਮਿਲੀ ਹੈ। ਗਰਮੀ ਤੇ ਹੁਮਸ ਹੋਣ ਦੇ ਕਰਕੇ ਲੋਕ ਪਰੇਸ਼ਾਨ ਸੀ, ਜਿਸ ਤੋਂ ਉਹਨਾਂ ਨੂੰ ਰਾਹਤ ਮਿਲੀ, ਪਰ ਦੂਜੇ ਪਾਸੇ ਦੁਕਾਨਦਾਰ ਜਿਹੜੇ ਨੇ ਕਾਫੀ ਪਰੇਸ਼ਾਨ ਨਜ਼ਰ ਆਏ। ਦੁਕਾਨਦਾਰ ਦੁਕਾਨਾਂ ਬੰਦ ਕਰਕੇ ਘਰਾਂ ਨੂੰ ਚਲੇ ਗਏ।
ਕੁਮਾਰ, ਲਗਾਤਾਰ ਬਾਰਿਸ਼ ਹੋ ਰਹੀ ਹੈ ਤੇ ਉਸ ਦੇ ਨਾਲ ਜਿਹੜਾ ਵਾ ਕਿ ਲੋਕਾਂ ਨੂੰ ਗਰਮੀ ਤੇ ਹੁਮਸ ਤੋਂ ਰਾਹਤ ਤਾਂ ਮਿਲ ਗਈ ਹੈ, ਪਰ ਉਹਦੇ ਨਾਲ ਮੁਸ਼ਕਲਾਂ ਹੁਣ ਸਾਹਮਣਾ ਜਿਹੜਾ ਵਾ ਕਰਨਾ ਪੈ ਰਿਹਾ ਹੈ। ਕਿਉਂ? ਕਿਉਂਕਿ ਜੇ ਅਗਰ ਬਾਰਿਸ਼ ਨਹੀਂ ਬੰਦ ਹੁੰਦੀ ਤਾਂ ਦੁਕਾਨਾਂ ਵਿੱਚ ਵੀ ਪਾਣੀ ਵੜਦਾ ਜਾ ਰਿਹਾ ਹੈ, ਘਰਾਂ ਦੀਆਂ ਛੱਤਾਂ ਜਿਹੜੀਆਂ ਉਹ ਚੋਂਦੀਆਂ ਪਈਆਂ ਨੇ ਔਰ ਦੁਕਾਨਦਾਰ ਆਪਣੀ ਦੁਕਾਨਾਂ ਵੀ ਬੰਦ ਕਰ ਗਏ ਨੇ। ਇਹ ਸਰ, ਤੁਹਾਡਾ ਨਾਮ?
ਬਲਦੇਵ ਸਿੰਘ ਜੀ।
ਇਹ ਬਲਦੇਵ ਸਿੰਘ ਜੀ, ਕੀ ਕਹਿਣਾ ਚਾਹੁੰਦੇ ਜੋ ਕਹਿੰਦੇ ਜੀ ਗਰਮੀ ਤੇ ਹੁਮਸ ਬੜਾ ਤੇ ਰੱਬਾ ਮੀਂਹ ਪਾ ਦੇ?
ਤੇ ਉਹ ਰੱਬ ਨੇ ਤੇ ਮੀਂਹ ਪਾ ਦਿੱਤਾ, ਪਰ ਹੁਣ ਰੱਬ ਨੇ ਉਹਦਾ ਇਹ ਥੋੜਾ ਕਹਿ ਸਕਦੇ ਵੀ ਹੁਣ ਢਾਹ ਦੇ। ਉਹਦੀ ਕੁਦਰਤ ਹੈ, ਉਹਨੇ ਪਤਾ ਨਹੀਂ ਕੀ ਕਰਨਾ ਕੀ ਨਹੀਂ ਕਰਨਾ। ਬਾਕੀ ਇਹ ਜਿਹੜਾ ਬਰਸਾਤ ਜਿੰਨੀ ਜ਼ਿਆਦੀ ਹੋ ਚੁੱਕੀ ਹੈ, ਬਹੁਤ ਜ਼ਿਆਦੀ ਹੋ ਗਈ ਆ। ਇਹ ਲੋਕਾਂ ਦੇ ਘਰਾਂ 'ਚ ਪਾਣੀ ਵੜ ਗਿਆ, ਉੱਤੋਂ ਛੱਤਾਂ ਤੇ ਪਾਣੀ, ਲੋਕਾਂ ਦੀਆਂ ਕਿ ਛੱਤਾਂ ਚੋਣ ਲੱਗ ਪਈਆਂ, ਲੈਂਟਰ ਚੋਣ ਲੱਗ ਪਏ ਆ। ਇਹਦੇ ਕਾਰੋਬਾਰ ਜਿਹੜੇ ਲੋਕਾਂ ਦੇ ਠੱਪ ਹੋ ਗਏ ਆ, ਸਵੇਰ ਦਾ ਘਰ ਕੋਈ ਗਾਹਕ ਨਹੀਂ ਆਇਆ।
ਅਗਰ ਬਾਰਿਸ਼ ਨਹੀਂ ਬੰਦ ਹੁੰਦੀ ਤਾਂ?
ਫਿਰ ਨਾ ਬੰਦ ਹੋ ਗਈ ਤੇ ਨੁਕਸਾਨ ਹੀ ਆ। ਇਹਦੇ ਵਿੱਚ ਜ਼ਿਆਦਾ ਜਿਹੜਾ ਹੜ੍ਹਾਂ ਹੋਣ ਦੀ ਸੰਭਾਵਨਾ, ਫਿਰ ਜਿਹੜੀਆਂ ਫਸਲਾਂ ਜਿਹੜੀਆਂ ਨੀਵੇਂ ਅੱਗੇ ਥਾਂ ਵਾ, ਉਹਨਾਂ ਦੇ ਪਾਣੀ ਜਿਹੜਾ ਕਿ ਜ਼ਿਆਦਾ ਹੋ ਗਿਆ, ਉਹ ਫਸਲਾਂ ਦੇ ਉੱਤੋਂ ਦੀ ਵਗ ਗਿਆ ਤੇ ਉਹ ਝੋਨਾ ਖਰਾਬ ਹੋ ਜਾਏਗਾ, ਫਸਲ ਖਰਾਬ ਹੋ ਜਾਏਗੀ।
ਹਾਂ, ਤੁਹਾਡੇ ਨਾਲ ਹੋਰ ਵੀ ਦੁਕਾਨਦਾਰ ਹੈਗੇ ਨੇ, ਉਹਨਾਂ ਨਾਲ ਵੀ ਗੱਲ ਕਰਦੇ ਆ। ਇਹ ਭਾਜੀ, ਤੁਹਾਡਾ ਨਾਮ?
ਮੇਰਾ ਨਾਮ ਜੀ ਗੁਰਿੰਦਰ ਸਿੰਘ ਹੈ ਜੀ।
ਗੁਰਿੰਦਰ ਸਿੰਘ ਜੀ, ਕੀ ਕਹਿਣਾ ਚਾਹੁੰਦੇ ਜੋ ਬਾਰਿਸ਼ ਹੋ ਰਹੀ ਹੈ ਤੇ ਬੰਦ ਨਹੀਂ ਹੋ ਰਹੀ?
ਮੱਲੋ ਧਾਰੀ 4 ਘੰਟੇ ਹੋ ਚੱਲੇ ਬਾਰਿਸ਼ ਹੋਣ ਦੇ ਨੂੰ, ਬੈਠੇ ਜੀ ਦੁਕਾਨ ਦੇ ਉੱਤੇ, ਬਸ ਇਹੀ ਉਡੀਕ ਰਿਹਾ ਵੀ ਹੁਣ ਬੰਦ ਹੁੰਦੀ ਹੈ ਤਾਂ ਹੁਣ ਕੋਈ ਆਉਂਦਾ। ਹੁਣ ਆਖਰਕਾਰ ਹੁਣ ਦਰਵਾਜ਼ੇ ਬੰਦ ਕਰਕੇ ਘਰ ਨੂੰ ਜਾ ਰਹੇ ਹਾਂ।
ਬਲਕਿ ਜੇ ਬਾਰਿਸ਼ ਜ਼ਿਆਦਾ ਹੁਣ ਹੁੰਦੀ ਵੀ ਹੈ, ਗਾਹਕ ਵੀ ਨਹੀਂ ਹੈਗਾ।
ਹਾਂਜੀ, ਗਾਹਕ ਤਾਂ 4-5 ਘੰਟੇ ਚਲੋ ਉਦੋਂ ਦਾ ਹੀ ਨਹੀਂ ਹੈਗਾ।
ਤੇ ਪਰ ਕਹਿੰਦੇ ਗਰਮੀ ਬੜੀ ਹੈ, ਹੁਮਸ ਬੜਾ ਸੀ।
ਵੀ ਉਹ ਤਾਂ ਗੱਲ ਤੁਹਾਡੀ ਸਹੀ ਹੈ, ਆਹ ਗਰਮੀ ਬਹੁਤ ਹੀ, ਪਰ ਹੁਣ ਇਸ ਟਾਈਮ ਤੇ ਇੰਜ ਲੱਗ ਰਿਹਾ ਵੀ ਬਾਰਿਸ਼ ਹੁਣ ਬੰਦ ਹੋ ਜਾਏ ਤੇ ਜਲਦੀ ਜਲਦੀ ਚਲੋ ਰਾਹਤ ਮਿਲ ਜੇ।
ਅਗਰ ਨਹੀਂ ਬੰਦ ਹੋਈ ਤਾਂ ਨੁਕਸਾਨ ਹੋਏਗਾ।
ਬਹੁਤ ਜ਼ਿਆਦਾ ਜੀ। ਸਾਡੇ ਪਿਛਲੇ ਮਹੱਲੇ ਆ ਨਾਲ ਦੇ ਬੰਨੇ ਸਾਰਾ ਪਾਣੀ ਦੁਕਾਨਾਂ ਦੇ ਅੰਦਰ ਖੜਾ ਹੋ ਗਿਆ, ਗੱਡੀਆਂ ਸਾਰੀਆਂ ਡੁੱਬ ਗਈਆਂ ਜਿਹੜੀਆਂ ਵਿੱਚ ਹੈਗੀਆਂ।
ਸੋ ਇਹ ਪਾਣੀ ਬਹੁਤ ਜ਼ਿਆਦਾ ਜਿਹੜਾ ਆ ਗਿਆ। ਸਾਡੇ ਨਾਲ ਸਰਦਾਰ ਜੀ ਹੈਗੇ ਨੇ, ਉਹਨਾਂ ਨੂੰ ਵੀ ਗੱਲ ਕਰਦੇ ਆ। ਤੁਸੀਂ ਵੇਖ ਸਕਦੇ ਜੋ ਕਿ ਇਹਨਾਂ ਨੇ ਰੇਨ ਜਿਹੜਾ ਵਾ ਕੋਟ ਪਾਇਆ ਹੋਇਆ ਵਾ। ਇਹ ਭਾਜੀ, ਕੀ ਕਹਿਣਾ ਚਾਹੁੰਦੇ ਜੋ ਬਾਰਿਸ਼ ਜਿਹੜੀ ਲਗਾਤਾਰ ਹੋ ਰਹੀ ਆ?
ਬਾਰਿਸ਼ ਤੇ ਬਹੁਤ ਜ਼ਿਆਦਾ ਹੁੰਦੀ, ਨੁਕਸਾਨ ਬਹੁਤ ਜ਼ਿਆਦਾ ਹੋ ਰਿਹਾ ਜੀ। ਉਹ ਅੰਦਰ ਨੀਵਾਂ ਥਾਂ ਹੀ, ਗੱਡੀਆਂ ਅੰਦਰ ਖਲੋਤੀਆਂ ਹੋਈਆਂ, ਉਹ ਡੁੱਬ ਚੁੱਕੀਆਂ ਵਾ, ਉਹਨਾਂ ਨੂੰ ਬਾਹਰ ਨਿਕਾਲ ਰਹੇ ਹੁਣ ਅਸੀਂ।
ਤੇ ਪਰ ਜਦੋਂ ਕਹਿੰਦੇ ਗਰਮੀ ਬੜਾ, ਹੁਮਸ ਬੜਾ ਸੀ, ਤਾਂ ਹੁਣ?
ਹੁਣ ਜੀ ਠੰਡਾ ਹੋ ਗਿਆ ਮੌਸਮ, ਪਰ ਰੱਬ ਨੇ ਜ਼ਿਆਦਾ ਹੀ ਕਰਤਾ ਕੁਝ ਹੁਣ।
ਜ਼ਿਆਦਾ ਅਗਰ ਲੱਗਦਾ ਇਹ ਬਾਰਿਸ਼ ਨਹੀਂ ਬੰਦ ਹੁੰਦੀ, ਨੁਕਸਾਨ ਹੋਏਗਾ।
ਨੁਕਸਾਨ ਤੇ ਬਹੁਤ ਜ਼ਿਆਦਾ ਹੋਊਗਾ ਜੀ। ਹਾਂਜੀ।
ਬਿਲਕੁਲ ਜੀ, ਇਹ ਦੁਕਾਨਦਾਰ ਨੇ ਆਪਣਾ ਕੰਮਕਾਜ ਜਿਹੜਾ ਕਰਦੇ ਨੇ, ਪਰ ਜਦੋਂ ਹੁਣ ਇੰਨੀ ਬਾਰਿਸ਼ ਜ਼ਿਆਦਾ ਹੁੰਦੀ ਪਈ ਹੈ ਕਿ ਲੋਕ ਪਰੇਸ਼ਾਨ ਹੋ ਗਏ ਨੇ। ਅਗਰ ਇਸੇ ਤਰ੍ਹਾਂ ਬਾਰਿਸ਼ ਲਗਾਤਾਰ ਹੁੰਦੀ ਰਹੀ, ਨਹੀਂ ਬੰਦ ਹੋਈ, ਫਸਲਾਂ ਵੀ ਖਰਾਬ ਹੋਣਗੀਆਂ।